ਇਹ ਚਾਰ ਚਾਰ ਆਈਡੀਆਂ ਵਾਲੇ ਦੀ ਕਲਾਕਾਰੀ ਆ। ਬੜੀ ਬੜੀ ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੇਟ ਆਇਆ, ਲੇਟ ਆਉਣ ਦੀ ਦੋਨੋਂ ਹੱਥ ਜੋੜ ਕੇ ਤੁਹਾਡੇ ਕੋਲੋਂ ਮਾਫੀ ਮੰਗਦਾ। ਤੁਹਾਡਾ ਬੜਾ ਅਸੀਂ ਕੀਮਤੀ ਵਕਤ ਜਾਇਆ ਕੀਤਾ। ਸੋ ਅੱਜ ਦਾ ਪ੍ਰੋਗਰਾਮ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਔਰ ਉਹ ਚਿੰਨ੍ਹ ਜਿਹੜਾ ਕਿਸਾਨ ਅੰਦੋਲਨ ਮੌਕੇ ਲੋਕ ਇਨਸਾਫ ਪਾਰਟੀ ਦੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਆਪੋ ਆਪਣੀ, 2 ਮਿੰਟ ਯਾਰ ਚੁੱਪ ਹੀ ਕਰ ਜਾਓ ਤੁਸੀਂ। ਤੁਸੀਂ ਪੱਤਰਕਾਰ ਆ ਕਿ ਕੀ ਆ? ਕੋਈ ਪੀਸੀ ਦਾ ਕੋਈ ਪ੍ਰੋਟੋਕੋਲ ਹੁੰਦਾ। ਸੋ ਅਸੀਂ ਇਹ ਸਾਰੇ ਦੋਸਤਾਂ ਨੇ ਜਦੋਂ ਕਿਸਾਨ ਅੰਦੋਲਨ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਵਸਦੇ ਨਿਆਂਪਸੰਦ ਲੋਕਾਂ ਦੀ ਹਮਾਇਤ ਪ੍ਰਾਪਤ ਸੀਗਾ, ਔਰ ਉਦੋਂ ਇੱਕ ਐਸਾ ਮੌਕਾ ਆਇਆ ਜਦੋਂ ਅੰਦੋਲਨ ਥੋੜਾ ਡਾਮਾਡੋਲ ਹੁੰਦਾ ਜਾਪਿਆ ਤੇ ਫਿਰ ਗੁਰੂ ਦੀ ਕਿਰਪਾ ਹੋ ਗਈ, ਅੰਦੋਲਨ ਦੁਬਾਰਾ ਚੜ੍ਹਦੀਆਂ ਕਲਾਂ 'ਚ ਆ ਗਿਆ ਤੇ ਅਸੀਂ ਸਾਈਕਲ ਯਾਤਰਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਸਟਾਰਟ ਕੀਤੀ ਫਤਿਹਗੜ੍ਹ ਸਾਹਿਬ ਤੋਂ। ਅਸੀਂ ਇੱਥੇ ਆ ਕੇ ਗੁਰੂ ਦੇ ਚਰਨਾਂ 'ਚ ਬੇਨਤੀ ਵੀ ਇਹ ਅੰਦੋਲਨ ਸਫਲ ਹੋ ਜਾਵੇ। ਤੇ ਉਦੋਂ ਅਸੀਂ ਇੱਕ ਕਹੀ, ਜਿਹੜਾ ਕਿਸਾਨੀ ਦਾ ਚਿੰਨ੍ਹ ਹੈਗਾ, ਸੋਨੇ ਦੀ ਕਹੀ, ਇਹ ਤਿਆਰ ਕਰਾਈ ਸੀ ਵੀ ਅਸੀਂ ਕਿਸਾਨ ਲੀਡਰ ਰਕੇਸ਼ ਟਿਕੈਤ ਜੀ ਹੋਰਾਂ ਨੂੰ ਇਹ ਕਹੀ ਭੇਟ ਕਰਨੀ ਹੈ ਲੋਕ ਇਨਸਾਫ ਪਾਰਟੀ ਵੱਲੋਂ। ਮੇਰੇ ਸਮੇਤ ਸਾਰੇ ਦੋਸਤਾਂ ਨੇ ਆਪੋ ਆਪਣੀ ਸਮਰੱਥਾ ਅਨੁਸਾਰ ਆਪੋ ਆਪਣੇ ਗਹਿਣੇ ਦਿੱਤੇ, ਇਹ ਕਹੀ ਤਿਆਰ ਕਰਾਈ। ਪਰ ਉਦੋਂ ਕਿਸਾਨ ਲੀਡਰਾਂ ਦੇ ਅੰਦਰ ਇੱਕ ਇਸ ਤਰੀਕੇ ਦੀ ਪ੍ਰਵਿਰਤੀ ਸੀਗੀ, ਇੱਕ ਸੁਰਤਾ ਨਹੀਂ ਹੋ ਸਕੀ। ਅਸੀਂ ਬੜੀਆਂ ਮਿੰਨਤਾਂ ਵੀ ਕੀਤੀਆਂ, ਰਿਕੁਐਸਟ ਕੀਤੀ ਵੀ ਸਾਡੇ ਕੋਲੋਂ ਇਹ ਚਿੰਨ੍ਹ ਲੈ ਲਓ ਤੁਸੀਂ, ਅਸੀਂ ਤੁਹਾਡੇ ਲਈ ਬਣਾਇਆ, ਸਾਡੀ ਪਾਰਟੀ ਨੇ ਤੁਹਾਡੇ ਲਈ ਇਹ ਚਿੰਨ੍ਹ ਤਿਆਰ ਕੀਤਾ, ਇਹ ਲੈ ਲਓ। ਪਰ ਉਹਨਾਂ ਦੀ ਇੱਕ ਸੁਰਤਾ ਨਾ ਹੋਣ ਕਾਰਨ ਅੱਜ ਤੱਕ ਮੇਰਾ ਖਿਆਲ ਸਾਲਾਂ ਬੱਧੀ ਸਮਾਂ ਬੀਤ ਗਿਆ। ਤੇ ਹੁਣ ਅਸੀਂ ਸਾਰੇ ਦੋਸਤਾਂ ਨੇ ਇਹ ਪ੍ਰੋਗਰਾਮ ਬਣਾਇਆ ਵੀ ਇਹ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਭੇਟ ਕੀਤੀ ਜਾਵੇ। ਕਿਸੇ ਵਿਅਕਤੀ ਵਿਸ਼ੇਸ਼, ਇਹ ਤਾਂ ਇਹ ਕਹਿ ਲਈਏ ਵੀ ਸਰਬੱਤ ਦਾ ਭਲਾ, ਉਪਦੇਸ਼ ਚੌਂ ਵਰਣਾ ਕੋ ਸਾਂਝਾ। ਸੋ ਅੱਜ ਅਸੀਂ ਇਹ ਜਿਹੜੀ ਕਹੀ ਆ, ਇਹ ਲੋਕ ਇਨਸਾਫ ਪਾਰਟੀ ਦੇ ਸਾਰੇ ਸਾਥੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਅਸੀਂ ਇੱਥੇ ਭੇਟ ਕਰਨ ਵਾਸਤੇ ਹਾਜ਼ਰ ਹੋਏ ਹਾਂ। ਗੁਰੂ ਸਾਹਿਬ ਚੜ੍ਹਦੀਆਂ ਕਲਾਂ ਦੇਣ, ਨਿਆਂ ਪਸੰਦ ਲੋਕਾਂ ਦੀ ਪੂਰੇ ਦੁਨੀਆ ਦੇ ਅੰਦਰ ਹਮੇਸ਼ਾ ਜਿੱਤ ਹੋਵੇ, ਚੜ੍ਹਦੀ ਕਲਾ ਰਵੇ। ਅਗਲਾ ਸਵਾਲ ਕੋਈ ਤੁਸੀਂ ਕਰਨਾ ਤਾਂ ਜ਼ਰੂਰ ਕਰ ਸਕਦੇ।
ਬੈਂਸ ਸਾਹਿਬ, ਜਿਸ ਤਰ੍ਹਾਂ ਹੁਣ ਫਿਰ ਤੋਂ ਦੁਬਾਰਾ ਤੋਂ ਕਿਸਾਨ ਜਿਹੜੇ ਨੇ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ ਆਪਣੀਆਂ ਮੰਗਾਂ ਲੈ ਕੇ, ਤੁਹਾਨੂੰ ਲੱਗਦਾ ਨਹੀਂ ਕਿ ਦੁਬਾਰਾ ਤੋਂ ਇਸ ਤਰ੍ਹਾਂ ਅੰਦੋਲਨ ਫਿਰ
ਸਭ ਤੋਂ ਪਹਿਲਾਂ ਮੈਂ ਜਿਹੜਾ ਸ਼ਹੀਦ ਹੋਇਆ ਬਾਪੂ ਪ੍ਰੀਤਮ ਸਿੰਘ ਲੌਂਗੋਵਾਲ ਦੇ ਵਿੱਚ ਪਿਛਲੇ ਦਿਨੀ ਪੁਲਿਸ ਦੇ ਤਸ਼ੱਦਦ ਦਾ, ਪੁਲਿਸ ਕਿਹਦੀ ਹੈਗੀ ਆ? ਉਹ ਮਾਨ ਸਰਕਾਰ ਦੀ ਆ। ਸਰਕਾਰ ਦੇ ਇਸ਼ਾਰੇ ਤੋਂ ਬਿਨਾ ਪੁਲਿਸ ਦੀ ਜੁਰਤ ਨਹੀਂ ਵੀ ਉਹ ਪੱਤਾ ਵੀ ਹਿਲਾ ਜਾਵੇ। ਸਭ ਤੋਂ ਪਹਿਲਾਂ ਅਸੀਂ ਬਾਪੂ ਪ੍ਰੀਤਮ ਸਿੰਘ ਨੂੰ ਦੋਨੋਂ ਹੱਥ ਜੋੜ ਕੇ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ, ਜਿਹੜੇ ਇਸ ਕਿਸਾਨ ਮੰਗਾਂ ਦੇ ਅੰਦੋਲਨ ਵਾਸਤੇ ਚੰਡੀਗੜ੍ਹ ਜਾਣਾ, ਕੋਈ ਚੰਡੀਗੜ੍ਹ ਸਿਰ ਤੇ ਨਹੀਂ ਸੀ ਉਹਨਾਂ ਨੇ ਚੱਕ ਲਿਆਉਣਾ। ਉਹ ਸਿਰਫ ਤੇ ਸਿਰਫ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ ਤੇ ਪੁਲਿਸ ਤਸ਼ੱਦਦ ਦਾ ਸ਼ਿਕਾਰ ਹੋਏ, ਸ਼ਹਾਦਤ ਜਾਮ ਪੀ ਗਏ ਤੇ ਜਿਹੜੇ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ, ਉਹਨਾਂ ਦੀ ਸਿਹਤਯਾਬੀ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ। ਫਰਕ ਕੀ ਰਹਿ ਗਿਆ? ਉਹ ਭਗਵੰਤ ਮਾਨ ਜਿਹੜਾ ਬੜਾ ਇਹ ਕਹਾਂ ਕਿ ਹੁੱਬ ਹੁੱਬ ਕੇ ਗੱਲਾਂ ਕਰਦਾ ਸੀ, ਲੀਡਰ ਦਾ ਕਰੈਕਟਰ, ਸੁਭਾਅ ਕਦੋਂ ਪਛਾਣਿਆ ਜਾਂਦਾ? ਜਦੋਂ ਆਪੋਜੀਸ਼ਨ ਦੇ ਵਿੱਚ ਹੁੰਦਾ ਨਾ, ਵਿਰੋਧ ਦੇ ਵਿੱਚ ਹੁੰਦਾ, ਤੇ ਬੜਾ ਫਿਰ ਉਹ ਸਭ ਤੋਂ ਵੱਡਾ ਭਗਤ ਸਿੰਘ ਦਾ ਅਨੁਯਾਈ ਬਣਦਾ ਵੀ ਮੇਰੇ ਵਰਗਾ ਭਗਤ ਹੀ ਕੋਈ ਨਹੀਂਗਾ ਸ਼ਹੀਦਾਂ ਦਾ। ਤੇ ਜਦੋਂ ਸੱਤਾ ਤੇ ਆਉਂਦਾ ਨਾ, ਫਿਰ ਉਹਦੀ ਕਰਤੂਤ ਦਾ ਪਤਾ ਲੱਗਦਾ, ਫਿਰ ਪਤਾ ਲੱਗਦਾ ਕਿ ਇਹ ਕਿਹੜੇ ਸੁਭਾਅ ਦਾ ਮਾਲਕ ਆ, ਇਹ ਕਿਹੜੇ ਔਰੇ ਦਾ ਮਾਲਕ ਆ। ਉਹ ਕਿਸਾਨ ਜਿਨ੍ਹਾਂ ਨੇ Punjab ਦੇ ਅੰਦਰ 92 ਜਿਤਾ ਕੇ ਸਰਕਾਰ ਬਣਾਈ, ਉਹ ਕਿਸਾਨ ਜਿਨ੍ਹਾਂ ਨੇ 92 ਐਮਐਲਏ ਇਸ ਪਾਰਟੀ ਨੂੰ ਦਿੱਤੇ, ਅੱਜ ਉਹੀ ਪਾਰਟੀ ਕਿਸਾਨਾਂ ਦੀ ਕਾਤਲ ਬਣ ਗਈ। ਅੱਜ ਕੱਲਾ ਲੌਂਗੋਵਾਲ ਸੰਗਰੂਰ ਦੀ ਗੱਲ ਨਾ ਕਰਾਂ, ਮਾਝਾ ਦੁਆਬਾ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਤੇ ਭਗਵੰਤ ਮਾਨ ਜੀ ਕਿੱਥੇ ਆ? ਭਗਵੰਤ ਮਾਨ ਜੀ ਤੁਰੇ ਫਿਰਦੇ ਆ ਦੂਜੇ ਸੂਬਿਆਂ ਦੇ ਵਿੱਚ ਸਤਿਕਾਰਯੋਗ ਕੇਜਰੀਵਾਲ ਸਾਹਿਬ ਦੇ ਹੈਲੀਕਾਪਟਰ ਦੇ ਡਰਾਈਵਰ ਤੇ ਪਾਇਲਟ ਬਣ ਕੇ। ਤੇ ਅਫਸੋਸ ਹੈ ਕਿ ਉਹ ਬਿਆਨ ਭਗਵੰਤ ਮਾਨ ਦਾ ਕਿ ਬਿਨਾਂ ਗਰਦੌਰੀ ਤੋਂ 20-20 ਹਜ਼ਾਰ ਰੁਪਈਆ ਹਰ ਕਿਸਾਨ ਦੇ ਖਾਤੇ 'ਚ ਆਇਆ ਕਰੂਗਾ। ਤੇ ਅੱਜ ਸ਼ਰਮਨਾਕ ਸਥਿਤੀ ਕੀ ਆ? ਜੇ ਕੇਂਦਰ ਸਰਕਾਰ ਨੇ 217 ਕਰੋੜ ਰੁਪਈਆ ਭੇਜਿਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਤੇ ਤੁਸੀਂ ਉਹਦੇ 'ਚ ਵੀ ਟਾਂਕਾ ਲਾ ਲਿਆ। 186 ਕਰੋੜ ਰੁਪਈਆ ਤੁਸੀਂ ਕਿਸਾਨਾਂ ਨੂੰ ਦਿੱਤਾ, ਤਕਰੀਬਨ 30 ਕਰੋੜ ਰੁਪਈਆ ਤੁਸੀਂ ਉਹਦੇ 'ਚ ਵੀ ਸਫਾ ਚੱਟ ਕਰ ਗਏ। ਇਹ ਕਿਸਾਨ ਮੁਖੀ ਤੁਹਾਡੀ ਸਰਕਾਰ ਸੀਗੀ, ਇਹ ਕਿਸਾਨ ਦੀ ਹਮਦਰਦ ਸਰਕਾਰ ਸੀਗੀ। ਅੱਜ ਉਦੋਂ ਵੀ ਵੱਡਾ ਦੁੱਖ ਤੇ ਅਫਸੋਸ ਆ, ਕਦੇ ਟੀਚਰਾਂ ਨੂੰ ਭੇਜਦੇ ਆ, ਕਹਿੰਦੇ ਸਿੰਗਾਪੁਰ ਚੱਲੇ ਆ, ਕਦੇ ਰੌਲਾ ਪਾਉਂਦੇ ਆ, ਕਹਿੰਦੇ ਦਿੱਲੀ ਮਾਡਲ ਆ ਸਾਡਾ ਐਜੂਕੇਸ਼ਨ ਦਾ। ਮੇਰਾ ਖਿਆਲ ਆ ਤੁਸੀਂ ਬੜੇ ਸੀਨੀਅਰ ਸਾਥੀ ਪੱਤਰਕਾਰ ਦੋਸਤ ਖੜੇ ਹੋ, ਕਦੇ ਸਿੰਗਾਪੁਰ ਦੇ ਵਿੱਚ ਕੋਈ ਸਕੂਲ ਦੀ ਬਿਲਡਿੰਗ ਕਲੈਪਸ ਹੁੰਦੀ ਦੇਖੀ ਹੈ? ਲੁਧਿਆਣੇ ਦੇ ਵਿੱਚ ਕੱਲ ਵੱਡਾ ਦੁਖਾਂਤ, ਮੈਂ ਉਸ ਭੈਣ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰਦਾ, ਟੀਚਰ ਭੈਣ ਜਿਹੜੀ ਸਟਾਫ ਰੂਮ ਦੇ ਵਿੱਚ ਬੈਠੀ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। 1961 ਦਾ ਬਣਿਆ ਹੋਇਆ ਸਕੂਲ, ਅਨਸੇਫ ਬਿਲਡਿੰਗ, ਤੇ ਉਹਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦੇ ਦਿੱਤਾ। ਤੁਸੀਂ ਜਾਓ ਫਟਾਫਟ, ਤੁਸੀਂ ਖਬਰਾਂ ਚਾੜੋ, ਸਕੂਲ ਆਫ ਐਮੀਨੈਂਸ ਇੰਨੇ ਖੋਲ੍ਹਤੇ Punjab ਦੇ ਵਿੱਚ, ਕਾਹਲੀ ਅੱਗੇ ਟੋਏ, ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ, ਸਿਰਫ ਤੇ ਸਿਰਫ ਬੋਰਡਾਂ ਦੇ ਉੱਤੇ ਵੱਡੀਆਂ ਗੱਲਾਂ ਲਿਖਣ ਵਾਸਤੇ। ਤੇ 1961 ਦੀ ਪਿੰਡ ਬੱਦੋਵਾਲ ਦੇ ਵਿੱਚ ਬਣੀ ਹੋਈ ਸਕੂਲ ਦੀ ਬਿਲਡਿੰਗ ਜਿਹੜੀ ਅਨਸੇਫ ਸੀਗੀ, ਜਿਹੜੀ ਛੱਤ ਦਾ ਮਲਬਾ ਵੀ ਸਹਾਰ ਨਹੀਂ ਸਕੀ, ਉਹ ਛੱਤ ਗਿਰ ਗਈ। ਇੱਕ ਟੀਚਰ ਨੂੰ ਜਾਨ ਤੋਂ ਹੱਥ ਧੋਣੇ ਪਏ ਤੇ ਤਿੰਨ ਜ਼ਿੰਦਗੀ ਤੇ ਮੌਤ ਦਾ ਘੋਲ ਲੜਾਈ ਲੜ ਰਹੇ ਆ, ਹਸਪੀਟਲਾਂ ਦੇ ਵਿੱਚ ਦਾਖਲ ਆ। ਮੈਂ ਮੰਗ ਕਰਦਾ ਕਿ ਇਸ ਸਕੂਲ ਕਾਂਡ ਨੂੰ ਲੈ ਕੇ ਉਹ ਲੋਕ ਜਿਹੜੇ ਕਹਿੰਦੇ ਸੀ ਸਿੰਗਾਪੁਰ ਭੇਜ ਰਹੇ ਆ ਟੀਚਰ, ਉਹ ਲੋਕ ਕਹਿੰਦੇ ਸੀ ਵੀ ਅਸੀਂ ਦਿੱਲੀ ਮਾਡਲ ਲੈ ਕੇ ਆ ਰਹੇ ਹਾਂ, ਸਿੱਖਿਆ ਮੰਤਰੀ ਤੁਰੰਤ ਰਿਜ਼ਾਈਨ ਕਰਨ, ਨੈਤਿਕ ਜ਼ਿੰਮੇਵਾਰੀ ਕਬੂਲਦੇ ਹੋਏ ਉਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ। ਤੇ ਜਿਹੜੇ ਸਕੂਲ ਆਫ ਐਮੀਨੈਂਸ Punjab ਦੇ ਅੰਦਰ ਇਹਨਾਂ ਨੇ ਧੜਾ ਧੜ ਖੋਲ ਕੇ ਸਿਰਫ ਤੇ ਸਿਰਫ ਇਸ਼ਤਿਹਾਰਾਂ ਦੇ ਵਿੱਚ ਵਾਹਵਾਹੀ ਖੱਟਣ ਵਾਸਤੇ ਇਦਾਂ ਦਾ ਪ੍ਰੋਗਰਾਮ ਉਲੀਕਿਆ, ਉਹਨਾਂ ਨੂੰ ਰੀਸ਼ਡਿਊਲ ਕਰਨ, ਅਨਸੇਫ ਬਿਲਡਿੰਗਾਂ ਚੈੱਕ ਕਰਨ, ਜਿਹੜੀਆਂ ਅਨਸੇਫ ਬਿਲਡਿੰਗਾਂ ਪਹਿਲਾਂ ਉਹਨਾਂ ਨੂੰ ਨਵੇਂ ਮੁੜ ਤੋਂ ਤਮੀਰ ਕਰਨ, ਤੇ ਤਾਂ ਕਿ ਭਵਿੱਖ ਦੇ ਵਿੱਚ ਕੋਈ ਇਦਾਂ ਦਾ ਦੁਖਾਂਤ ਨਾ ਵਾਪਰ ਸਕੇ।
ਬੈਂਸ ਸਾਹਿਬ, ਬਦਲਾਵ ਨਜ਼ਰ ਆ ਰਿਹਾ ਜੀ 1.5 ਸਾਲ ਚ?
ਮੇਰਾ ਖਿਆਲ ਮੇਰੇ ਤੋਂ ਵੱਧ ਤੁਸੀਂ ਗਵਾਹ ਹੈਗੇ ਹੋ ਵੀ ਕਿਹੜਾ ਬਦਲਾਵ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜਦੋਂ ਬੰਦਾ ਆਪੋਜੀਸ਼ਨ ਦੇ ਵਿੱਚ ਹੁੰਦਾ ਤੇ ਬੜੀਆਂ ਕ੍ਰਾਂਤੀਕਾਰੀ ਗੱਲਾਂ ਕਰਦਾ, ਬੜੇ ਵੱਡੇ ਵੱਡੇ ਸ਼ਹੀਦਾਂ ਦੇ ਸੁਪਨੇ ਤੇ ਉਹਨਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਸਭ ਤੋਂ ਵੱਡਾ ਅਨੁਯਾਈ, ਤੇ ਤਰਾਸਦੀ ਹੈਗੀ ਆ, ਇਹ ਤਰਾਸਦੀ ਆ। ਸਾਡਾ Punjab ਇਹ ਕਹੀਏ ਕਿ ਦਿੱਲੀ ਦੀ ਕਠਪੁਤਲੀ ਬਣ ਕੇ, ਕੇਜਰੀਵਾਲ ਦੀ ਕਠਪੁਤਲੀ ਬਣ ਕੇ ਕਿੱਥੇ ਜਾ ਖੜਾ ਹੋਇਆ। ਅੱਜ Punjab ਦੇ ਅਸਾਸਿਆਂ ਨੂੰ ਜਿਹੜੀ ਗੱਲ ਮੈਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਵੱਡੀਆਂ ਸਟੇਜਾਂ ਤੋਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਅਕਸਰ ਇਹ ਕਹੀ ਆ ਕਿ ਕੇਜਰੀਵਾਲ ਦਾ Punjab ਦੇ ਨਾਲ ਦੋਸਤੋ ਕੋਈ ਦੂਰ ਦਰਾਡੇ ਦਾ ਵੀ ਸਨੇਹ ਪਿਆਰ ਵਾਲਾ ਵਾਸਤਾ ਨਹੀਂ। ਉਹ Punjab ਨੂੰ ਸਿਰਫ ਤੇ ਸਿਰਫ ਬਸਤੀ ਬਣਾਉਣ ਵਾਸਤੇ ਆਇਆ। ਉਹ ਦਿੱਲੀ ਦਾ ਇੱਕ ਮੇਅਰ ਆ, ਮੁੱਖ ਮੰਤਰੀ ਨਹੀਂ। ਉਹ Punjab ਦੇ ਰੁਪਈਏ ਦੇ ਨਾਲ ਦੇਸ਼ ਦੇ ਬਾਕੀ ਸੂਬਿਆਂ ਦੀ ਚੋਣ ਲੜਨ ਦਾ ਮਨਸੂਬਾ, ਉਹਨੇ ਬਸਤੀ ਬਣਾਉਣਾ Punjab ਨੂੰ। ਤੇ ਤੁਸੀਂ ਮੇਰੀਆਂ ਸਟੇਟਮੈਂਟਾਂ ਕੱਢ ਕੇ ਦੇਖ ਲਓ, ਅੱਜ ਉਹ ਗੱਲ 101% ਸੱਚੀ ਸਾਬਤ ਹੋ ਰਹੀ ਹੈ। Punjab ਦੇ ਨਾਲ ਸਨੇਹ ਪਿਆਰ ਕੋਈ ਨਹੀਂ, Punjab ਦੇ ਪੈਸੇ ਦੇ ਨਾਲ ਦੇਸ਼ ਦੇ ਦੂਜੇ ਸੂਬਿਆਂ ਦੀਆਂ ਚੋਣਾਂ ਕਿਵੇਂ ਲੜਨੀਆਂ, ਬੇੜਾ ਗਰਕ Punjab ਦਾ ਕਿਵੇਂ ਕਰਨਾ, ਇੱਕ ਨਕਾਤੀ ਪ੍ਰੋਗਰਾਮ ਕੇਜਰੀਵਾਲ ਦਾ।
ਲੇਕਿਨ ਬੈਂਸ ਸਾਹਿਬ, ਜਿਸ ਤਰ੍ਹਾਂ ਤੁਸੀਂ ਬੇਬਾਕ ਅੰਦਾਜ਼ ਦੇ ਨਾਲ ਜਾਣੇ ਜਾਂਦੇ ਹੋ, ਲੰਬੇ ਚਿਰ ਬਾਅਦ ਤੁਸੀਂ ਅੱਜ ਨਜ਼ਰ ਆਏ ਹੋ, ਬਹੁਤ ਗੈਪ ਰਹਿ ਗਿਆ ਤੁਹਾਡਾ, ਕੀ ਸਮਝਦੇ ਹੋ?
ਨਹੀਂ, ਤੁਹਾਨੂੰ ਲੱਗਦਾ ਗੈਪ ਰਹਿ ਗਿਆ। ਮੈਂ ਪਿੱਛੇ 5-4 ਮਹੀਨੇ ਪਹਿਲਾਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਇਆ, ਤੁਹਾਡੇ ਦਰਸ਼ਨ ਕਰਕੇ ਗਿਆ। ਕਰਮ ਭੂਮੀ ਲੁਧਿਆਣਾ, ਮੈਂ ਉੱਥੇ ਬੈਠਾ ਵੀ ਸੇਵਾ ਕਰਦਾ ਆ। ਤੁਹਾਡੇ ਹੀ ਕੱਲ੍ਹ ਪਰਸੋਂ ਅੰਮ੍ਰਿਤਸਰ ਦੇ 5-6 ਨੌਜਵਾਨ, ਕੋਈ ਫਿਰੋਜ਼ਪੁਰ ਦਾ, ਕੋਈ ਸੰਗਰੂਰ ਦਾ, 42 ਨੌਜਵਾਨ ਬੱਚੇ ਬੱਚੀਆਂ ਜਿਹੜੇ ਏਜੰਟਾਂ ਤੋਂ ਲੁੱਟੇ ਹੋਏ ਸੀ। ਬੈਂਸ ਤਾਂ MLA ਹੈ ਨਹੀਂਗਾ, ਬੈਂਸ ਐਮਐਲਏ ਨਹੀਂਗਾ, ਪਰ ਉਹਨਾਂ 42 ਦੇ ਪੈਸੇ ਦਿਵਾਉਣ ਦੀ ਗਰੰਟੀ ਜ਼ਿੰਮੇਵਾਰੀ ਬੈਂਸ ਦੀ ਆ।
ਪਰ ਬੈਂਸ ਸਾਹਿਬ,
ਤੁਸੀਂ ਪੜ੍ਹ ਲਿਆ, ਮੈਂ ਆਪਣੀ ਡਿਊਟੀ ਛੋਟੇ ਵੀਰ ਬਾਖੂਬੀ ਦੇ ਨਾਲ ਬਿਨਾਂ ਕਿਸੇ ਡਰ ਤੇ ਖੌਫ ਤੋਂ ਡਿਸਚਾਰਜ ਕਰ ਰਿਹਾ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਆ, ਇਮਾਨਦਾਰੀ ਪੱਲੇ ਆ। ਇਹ ਲੋਕ ਜੋ ਮਰਜ਼ੀ ਕਰਦੇ ਫਿਰਨ, ਇਮਾਨਦਾਰੀ ਦੇ ਕਾਫਲੇ ਨੂੰ ਕਦੇ ਰੋਕ ਨਹੀਂ ਸਕਦੇ।
ਤੁਸੀਂ ਇਮਾਨਦਾਰ ਹੋ, ਪਰ Aam Aadmi Party ਕਹਿੰਦੀ ਅਸੀਂ ਕੱਟੜ ਇਮਾਨਦਾਰ ਹਾਂ।
ਉਹ ਤਾਂ ਹੁਣ ਪਤਾ ਲੱਗ ਗਿਆ ਕੱਟੜ ਇਮਾਨਦਾਰੀ ਦਾ।
ਨਹੀਂ, ਮੈਂ ਪਾਰਟੀ
ਉਹਨਾਂ ਦੀ ਇਮਾਨਦਾਰੀ ਦਾ ਜਿਹੜਾ ਸਾਹਮਣੇ ਟ੍ਰੇਲਰ ਨਹੀਂ, ਫਿਲਮ ਚੱਲ ਗਈ ਵੀ ਕਿੰਨੇ ਕੁ ਇਮਾਨਦਾਰ ਆ, ਕਿੰਨੀ ਕੁ ਇਮਾਨਦਾਰੀ ਉਹਨਾਂ ਦੇ ਸ਼ਾਸਨ ਪ੍ਰਸ਼ਾਸਨ ਦੇ ਅੰਦਰ ਹੈਗੀ ਆ। ਉਹ ਕੰਮ ਜਿਹੜਾ ਪਹਿਲਾਂ ਦੋਸਤੋ 5000 ਰੁਪਏ 'ਚ ਹੁੰਦਾ ਸੀ ਅਕਾਲੀਆਂ ਜਾਂ ਕਾਂਗਰਸੀਆਂ ਦੇ ਵੇਲੇ, ਤਹਿਸੀਲ 'ਚ ਚਲੇ ਜਾਓ, ਉਦਾਹਰਨ ਦੇਣ ਲੱਗਿਆ, 5000 'ਚ ਹੁੰਦਾ ਸੀ, ਅੱਜ 50,000 'ਚ ਵੀ ਨਹੀਂ ਹੁੰਦਾ। ਰੇਟ ਆਫ ਕਰਪਸ਼ਨ ਇਨਕਰੀਜ਼ ਕਿੰਨਾ ਹੋ ਗਿਆ? ਮੇਰਾ ਖਿਆਲ ਸਾਰੇ ਤੁਸੀਂ ਇਸ ਗੱਲ ਦੇ ਗਵਾਹ ਹੋ ਵੀ 5000 ਵਾਲੀ ਰਜਿਸਟਰੀ ਅੱਜ 50,000 'ਚ ਵੀ ਨਹੀਂ ਤਹਿਸੀਲਦਾਰ ਕਰਦਾ।
ਪਰ ਉਹ ਕਹਿੰਦੇ 300 ਬੰਦੇ ਅੰਦਰ ਦੇ ਦਿੱਤੇ ਆਪਾਂ।
ਇਹ ਸਿਰਫ ਤੇ ਸਿਰਫ ਬੋਰਡਾਂ ਦੇ ਉੱਤੇ ਆਪਣੀ ਫੋਟੋ ਲਾਉਣ ਦੀ ਰਾਜਨੀਤੀ। ਮੈਂ ਪਿੱਛੇ ਦੇਖ ਕੇ ਆਇਆ ਜਿਹੜੀ ਹੈਰੀਟੇਜ ਸਟਰੀਟ ਦੇ ਵਿੱਚ, ਉੱਥੇ ਵੀ ਭਗਵੰਤ ਮਾਨ ਦੀ ਫੋਟੋ। ਸ਼ਰਮ ਕਰ ਯਾਰ, ਸ਼ਰਮ ਕਰ। ਇੱਥੇ ਗੁਰਬਾਣੀ ਦਾ ਕੀਰਤਨ ਪ੍ਰਵਾਹ ਇਸ ਸਟਰੀਟ ਦੀਆਂ ਸਕਰੀਨਾਂ ਦੇ ਉੱਤੇ ਚੱਲਦਾ ਸੀ ਤੇ ਤੈਨੂੰ ਇੰਨੀ ਵੀ ਸ਼ਰਮ ਨਹੀਂ ਵੀ ਤੂੰ ਇਸ ਸਟਰੀਟ ਦੇ ਉੱਤੇ ਲੱਗੀਆਂ ਸਕਰੀਨਾਂ ਦੇ ਉੱਤੇ ਵੀ ਆਪਣੀ ਫੋਟੋ ਚਲਾਉਣੀ ਸ਼ੁਰੂ ਕਰ ਦਿੱਤੀ। ਦੁੱਖ ਹੈ ਇਸ ਗੱਲ ਦਾ, ਵੱਡਾ ਦੁੱਖ ਹੈ ਦੋਸਤੋ।
ਠੀਕ ਹੈ ਜੀ।